ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan channel ਤੇ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਅਸੀਂ ਇਸ ਚੈਨਲ ਰਾਹੀਂ ਤੁਹਾਨੂੰ ਇੱਕ ਮਾਂ ਨੇ ਇੱਕ ਸ਼ਬਦ ਨਾਲ ਘਰ ਬਚਾ ਲਿਆ। ਇਹ ਕਹਾਣੀ ਨਸ਼ਾ, ਗਰੀਬੀ, ਕਲੇਸ਼ ਤੇ ਰੋਗ ਵਿੱਚ ਫਸੇ ਪਰਿਵਾਰ ਦੀ ਹੈ। ਇਹ ਕਹਾਣੀ ਇੱਕ ਮਾਂ ਦੀ ਕਹਾਣੀ ਹੈ ਜੋ ਪਿੱਛੇ ਨਹੀਂ ਹਟੀ। ਉਸ ਕੋਲ ਕੋਈ ਧਨ ਨਹੀਂ ਸੀ, ਕੋਈ ਡਿਗਰੀ ਨਹੀਂ ਸੀ, ਪਰ ਉਸ ਕੋਲ ਵਿਸ਼ਵਾਸ ਸੀ। ਵਿਸ਼ਵਾਸ ਕਿਸ ਤੇ ਸੀ? ਵਿਸ਼ਵਾਸ ਸੀ ਇੱਕ ਸ਼ਬਦ ਤੇ, ਆ। ਪਿੰਡ ਭੀਖੀ ਦੇ ਨੇੜੇ ਇੱਕ ਛੋਟਾ ਜਿਹਾ ਪਰਿਵਾਰ ਰਹਿੰਦਾ ਸੀ। ਮਾਂ ਦਾ ਨਾਂ ਸੀ ਮਨਜੀਤ ਕੌਰ। ਪਤੀ ਨੇ ਨਸ਼ਾ ਕਰ ਕਰਕੇ ਘਰ ਦੀ ਹਾਲਤ ਨਰਕ ਬਣਾ ਦਿੱਤੀ ਸੀ। ਇੱਕੋ ਪੁੱਤਰ ਸੀ, ਉਹ ਵੀ ਸਿੱਖਿਆ ਦੇ ਰਸਤੇ ਤੋਂ ਹਟ ਗਿਆ। ਥੋੜ੍ਹੀ ਜਿਹੀ ਜ਼ਮੀਨ ਸੀ ਜੋ ਕਰਜ਼ੇ ਦੇ ਹੇਠਾਂ ਆ ਗਈ। ਪਾਣੀ ਵਾਲਾ ਮੋਟਰ ਵੀ ਕੱਟ ਗਿਆ ਤੇ ਮਨਜੀਤ ਕੌਰ ਨੇ ਸੋਚਿਆ, ਇਹ ਜ਼ਿੰਦਗੀ ਤਾਂ ਹਾਰ ਗਈ ਹੈ। ਸੋਚ ਦੀ ਸ਼ੁਰੂਆਤ। ਇੱਕ ਦਿਨ ਗੁਰਦੁਆਰੇ ਮੱਥਾ ਟੇਕਣ ਤੋਂ ਵਾਪਸ ਆ ਰਹੀ ਸੀ ਤਾਂ ਰਸਤੇ ਵਿੱਚ ਇੱਕ ਬਜ਼ੁਰਗ ਔਰਤ ਮਿਲੀ। ਉਹ ਕਹਿੰਦੀ, ਬੇਟੀ, ਤੂੰ ਰੋ ਰਹੀ ਏਂ? ਮਨਜੀਤ ਕਹਿੰਦੀ, ਮੇਰੇ ਕੋਲ ਹੁਣ ਕੁਝ ਨਹੀਂ ਬਚਿਆ, ਨਾ ਆਸਰਾ ਨਾ ਰਾਹ। ਬਜ਼ੁਰਗ ਹੌਲੇ ਆਖੀ, ਇੱਕ ਸ਼ਬਦ ਜਪਿਆ ਕਰ, ਆ। ਇਹ ਸ਼ਬਦ ਸਿਰਫ ਆਵਾਜ਼ ਨਹੀਂ, ਇਹ ਰੱਬ ਦੀ ਨਿਸ਼ਾਨੀ ਹੈ। ਜਿੱਥੇ ਆ ਹੁੰਦਾ ਹੈ, ਉੱਥੇ ਰੱਬ ਹੁੰਦਾ ਹੈ। ਮਨਜੀਤ ਹੱਸ ਪਈ, ਇੱਕ ਸ਼ਬਦ ਨਾਲ ਕੀ ਬਣੇਗਾ? ਉਹ ਕਹਿੰਦੀ, ਤੂੰ ਅਜਮਾ ਕੇ ਤਾਂ ਵੇਖ। ਸ਼ੁਰੂਆਤ ਹੋਈ ਆ ਤੋਂ। ਮਨਜੀਤ ਕੌਰ ਨੇ ਦਿਨ ਰਾਤ ਆ ਸ਼ਬਦ ਜਪਣਾ ਸ਼ੁਰੂ ਕਰ ਦਿੱਤਾ। ਦਿਨ ਵਿੱਚ ਪੰਜ-ਪੰਜ ਵਾਰ ਜਾਪ ਕਰਦੀ, ਖੇਤ ਵਿੱਚ ਵੀ ਕੰਮ ਕਰਦਿਆਂ ਵੀ, ਉੱਠਦਿਆਂ ਬੈਠਦਿਆਂ ਵੀ। ਪਹਿਲੇ ਕੁਝ ਦਿਨ ਕੁਝ ਨਹੀਂ ਹੋਇਆ, ਪਰ ਤੀਜੇ ਹਫ਼ਤੇ ਘਰ ਵਿੱਚ ਥੋੜ੍ਹੀ ਠੰਡ ਲੱਗਣੀ ਸ਼ੁਰੂ ਹੋਈ। ਪਤੀ ਜੋ ਸ਼ਾਮ ਨੂੰ ਗਾਲ੍ਹਾਂ ਕੱਢ ਕੇ ਆਉਂਦਾ ਸੀ, ਹੁਣ ਸ਼ਾਂਤ ਹੋਣ ਲੱਗਾ। ਇੱਕ ਰਾਤ ਆਖਿਆ, ਤੂੰ ਕੀ ਕਰਦੀ ਏਂ? ਜਦੋਂ ਮੈਂ ਆਉਂਦਾ ਹਾਂ, ਤੈਨੂੰ ਸ਼ਾਂਤ ਮਿਲਦਾ ਹਾਂ। ਮਨਜੀਤ ਕਹਿੰਦੀ, ਆ ਜਪਦੀ ਹਾਂ। ਉਹ ਕਹਿੰਦਾ, ਮੈਨੂੰ ਵੀ ਸਿਖਾ। ਅਗਲੇ ਦਿਨ ਉਹ ਪਤੀ ਵੀ ਉਸ ਦੇ ਨਾਲ ਬੈਠ ਗਿਆ। ਦੋਵੇਂ ਮਿਲ ਕੇ ਆ ਆ ਆ ਦੀ ਧੁਨ ਵਿੱਚ ਬੈਠ ਗਏ।
ਘਰ ਦੇ ਵਿਚਕਾਰ ਜੋ ਸੜਨ ਸੀ, ਉਹ ਸਾਫ਼ ਹੋਣੀ ਸ਼ੁਰੂ ਹੋ ਗਈ। ਮਨਜੀਤ ਕਹਿੰਦੀ, ਜੇਕਰ ਤੁਸੀਂ ਰੱਬ ਨੂੰ ਆਵਾਜ਼ ਦਿਓ, ਆ ਰਹੀ, ਤਾਂ ਉਹ ਤੁਹਾਡੀ ਆਵਾਜ਼ ਸੁਣੇਗਾ। ਚੰਦ ਮਹੀਨੇ ਬਾਅਦ ਪੁੱਤਰ ਨੇ ਵੀ ਨਸ਼ਾ ਛੱਡ ਦਿੱਤਾ। ਕਹਿੰਦਾ, ਮਾਂ, ਮੈਂ ਰਾਤੀਂ ਸੁੱਤਿਆ ਸੀ, ਪਰ ਅੰਦਰੋਂ ਆਵਾਜ਼ ਆਈ, ਤੁਸੀਂ ਗੁੰਮ ਹੋ, ਮਾਂ ਦਾ ਆ ਸ਼ਬਦ ਤੇਰਾ ਰਾਹ ਹੈ। ਘਰ ਵਿੱਚ ਚੁੱਲ੍ਹਾ ਚੱਲਣ ਲੱਗਾ। ਪਤੀ ਨੇ ਥੋੜ੍ਹਾ ਕੰਮ ਕਰਨ ਲੱਗ ਪਿਆ। ਲੋਕ ਆਖਣ ਲੱਗੇ, ਭਜਨ ਕਰਦਿਆਂ ਇਹ ਪਰਿਵਾਰ ਸੱਚਮੁੱਚ ਚਮਤਕਾਰ ਵੇਖ ਰਿਹਾ ਹੈ। ਇੱਕ ਬੀਜ ਕੰਪਨੀ ਨੇ ਉਹਨਾਂ ਨੂੰ ਇੱਕ ਮੌਕਾ ਦਿੱਤਾ। ਘੱਟ ਰਕਮ ਵਿੱਚ ਬੀਜ ਮਿਲੇ, ਖੇਤੀ 'ਚ 100 ਗੁਣਾ ਵਾਧਾ ਹੋਇਆ। ਪਿੰਡ ਦੇ ਹੋਰ ਘਰਾਂ ਵਿੱਚ ਵੀ ਆ ਜਾਪ ਚੱਲਣ ਲੱਗ ਪਿਆ। ਇੱਕ ਔਰਤ ਆਖੀ, ਮੇਰੇ ਘਰ ਵੀ ਆ ਰੱਖੀਂ, ਮੇਰੇ ਪਤੀ ਦੀ ਤਬੀਅਤ ਠੀਕ ਨਹੀਂ। ਇੱਕ ਸ਼ਬਦ ਨਾਲ ਪਿੰਡ ਬਦਲ ਗਿਆ। ਹੁਣ ਹਰ ਐਤਵਾਰ ਮਨਜੀਤ ਕੌਰ ਦੇ ਘਰ ਆ ਜਪ ਸਮਾਗਮ ਹੁੰਦਾ। 40-50 ਔਰਤਾਂ, ਬੱਚੇ ਤੇ ਬਜ਼ੁਰਗ ਮਿਲ ਕੇ ਸਾਫ਼ ਸੁਥਰੇ ਮੱਤ ਨਾਲ ਬੈਠਦੇ ਸਨ। ਕਿਸੇ ਕੋਲ ਵਿਦਵਾਨੀ ਨਹੀਂ, ਕਿਸੇ ਕੋਲ ਰਿਸ਼ਤੇਦਾਰੀ ਨਹੀਂ, ਪਰ ਸਭ ਕੋਲ ਵਿਸ਼ਵਾਸ ਹੈ। ਮਨਜੀਤ ਕਹਿੰਦੀ ਹੈ, ਮੈਂ ਕੋਈ ਧਾਰਮਿਕ ਨੇਤਾ ਨਹੀਂ, ਪਰ ਜਦੋਂ ਮੇਰੇ ਕੋਲ ਕੁਝ ਨਹੀਂ ਸੀ, ਤਦ ਇੱਕ ਸ਼ਬਦ ਸੀ ਆ, ਜਿਸ ਨੇ ਮੇਰੀ ਗੱਲ ਸੁਣੀ। ਵਿਗਿਆਨ ਰਿਸਰਚ ਦੱਸਦੀ ਹੈ, ਜਦੋਂ ਅਸੀਂ ਆ ਵਰਗੇ ਝੰਕਾਰਦੇ ਹੋਏ ਸ਼ਬਦ ਜਪਦੇ ਹਾਂ, ਤਾਂ ਸਰੀਰ ਵਿੱਚ ਸ਼ਾਂਤੀ ਵਾਲੇ ਹਾਰਮੋਨਸ ਵੱਧਦੇ ਹਨ। ਇਹ ਧੁਨੀ ਨਾਭੀ ਤੋਂ ਉੱਠਦੀ ਹੈ, ਜੋ ਸਰੀਰ ਦੇ ਕੇਂਦਰ ਊਰਜਾ ਕੇਂਦਰ ਤੇ ਅਸਰ ਕਰਦੀ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਸਾਨੂੰ ਹਾਰ ਨਹੀਂ ਮੰਨਣੀ ਚਾਹੀਦੀ। ਧਾਰਮਿਕ ਜਾਤ ਪਾਤ, ਰਸਮ ਰਿਵਾਜ ਤੋਂ ਉੱਪਰ ਚੜ੍ਹ ਕੇ ਇੱਕ ਸ਼ੁੱਧ ਨਿਮਰਤਾ ਨਾਲ ਇੱਕ ਸ਼ਬਦ ਵੀ ਪਰਿਵਾਰ ਬਚਾ ਸਕਦਾ ਹੈ। ਨਾਰੀ ਵਿੱਚ ਬੇਅੰਤ ਤਾਕਤ ਹੁੰਦੀ ਹੈ। ਜਦੋਂ ਉਹ ਰੱਬੀ ਸ਼ਕਤੀ ਨਾਲ ਜੁੜ ਜਾਵੇ, ਤਾਂ ਉਹ ਘਰ ਨਹੀਂ, ਪਿੰਡ ਬਚਾ ਲੈਂਦੀ ਹੈ। ਜੇ ਤੁਹਾਨੂੰ ਸਾਡੇ ਵਿਚਾਰ ਵਧੀਆ ਲੱਗੇ, ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।